ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੀ ਰਲ ਮਿਲ ਕੇ ਵਿਆਖਿਆ ਜਿੰਨੀ ਕੁ ਗੁਰੂ ਸਾਹਿਬ ਮਿਹਰ ਕਰਦੇ ਆ ਉਹਦੇ ਹਿਸਾਬ ਦੇ ਨਾਲ ਪੰਜ ਕੁ ਸ਼ਲੋਕ ਜਿਹੜੇ ਆ ਹਰ ਰੋਜ਼ ਉਹਨਾਂ ਦੀ ਵਿਚਾਰ ਸੰਗਤਾਂ ਦੇ ਨਾਲ ਆਪਾਂ ਸਾਂਝੀ ਕਰਾਂਗੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੇ ਵਿੱਚ ਜਿੰਨੇ ਵੀ ਸ਼ਲੋਕ ਨੇ ਮਨ ਦੀ ਗੱਲ ਕੀਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਹਿਲਾ ਮੰਗਲਾਚਰਨ ਉਚਾਰਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ ਤੇ ਇੱਕ ਓੰਕਾਰ ਲਿਖਿਆ। ਇੱਕ ਓੰਕਾਰ ਦਾ ਭਾਵ ਹੁੰਦਾ ਹੈ ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਗੋਡ ਕਹਿ ਲਈਏ, ਸਾਰੇ ਉਹ ਨਾਂ ਜਿਹੜੇ ਆ ਇੱਕ ਪਰਮਾਤਮਾ ਦੇ ਨੇ। ਸਤਿਗੁਰ ਪ੍ਰਸਾਦ ਕਿ ਪਰਮਾਤਮਾ ਜਿਹੜਾ ਹੈ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਮਿਲਦਾ ਹੈ। ਜਿੱਦੇ ਸਤਿਗੁਰੂ ਦੀ ਕਿਰਪਾ ਹੋ ਗਈ, ਉਹਦੇ ਵਿੱਚ ਅਸੀਂ ਅਭੇਦ ਹੋ ਜਾਵਾਂਗੇ। ਸ਼ਲੋਕ ਮਹੱਲਾ ਨਾਵਾ, ਇਹ ਸ਼ਲੋਕ ਨੇ ਮਹੱਲਾ ਨੌਵਾਂ ਦਾ ਭਾਵ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦੇ ਨਾਂ ਨਾਲ ਜਾਣਿਆ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਸਨ ਤੇ ਉਹਨਾਂ ਦੀ ਜਿਹੜੀ ਬਾਣੀ ਹੈ, ਜਦੋਂ ਅਖੰਡ ਪਾਠ ਸਾਹਿਬ ਦੇ ਭੋਗ ਪੈ ਰਿਹਾ ਹੁੰਦਾ ਉਦੋਂ ਦੋ ਪਾਠੀ ਤਿੰਨ ਪਾਠੀ ਇਕੱਠੇ ਬੈਠ ਕੇ ਇਸ ਬਾਣੀ ਨੂੰ ਪੜ੍ਹਦੇ ਨੇ। ਆਓ ਰਲ ਮਿਲ ਕੇ ਆਪਾਂ ਜਿੰਨੀ ਕੁ ਗੁਰੂ ਸਾਹਿਬ ਸੁਮੱਤ ਬਖਸ਼ਦੇ ਹੈ ਉਹਦੇ ਹਿਸਾਬ ਦੇ ਨਾਲ ਆਪਾਂ ਪੰਜ ਕੁ ਸ਼ਲੋਕਾਂ ਦੀ ਵਿਚਾਰ ਰੋਜ਼ ਕਰਿਆ ਕਰਾਂਗੇ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹੈ ਕਿ ਆ ਸਰੀਰ ਮਿਲਿਆ ਤੇ ਇਹ ਉਮਰ ਜਿਹੜੀ ਹੈ ਲੰਘਦੀ ਜਾ ਰਹੀ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਸ ਪਰਮਾਤਮਾ ਦੇ ਗੁਣ ਗਾਏ ਨਹੀਂ ਅਜੇ ਤੱਕ। ਕੋਈ 20 ਸਾਲਾਂ ਦਾ ਹੋ ਗਿਆ, ਕੋਈ 50 ਸਾਲਾਂ ਦਾ ਹੋ ਗਿਆ, ਕੋਈ 70 ਦਾ ਹੋ ਗਿਆ, ਕੋਈ 90 ਦਾ ਵੀ ਹੋ ਗਿਆ, ਕਿ ਉਸ ਪਰਮਾਤਮਾ ਦੇ ਗੁਣ ਅਜੇ ਤੱਕ ਗਾਏ ਨਹੀਂ। ਗੁਣ ਗੋਬਿੰਦ ਗਾਇਓ ਨਹੀਂ। ਗੋਬਿੰਦ ਪਰਮਾਤਮਾ, ਗੋ ਨਾਮ ਧਰਤੀ ਦਾ, ਬਿੰਦ ਨਾਮ ਪਾਲਣਾ ਕਰਨ ਵਾਲੇ ਦਾ। ਜਿਹੜਾ ਕਹਿੰਦੇ ਧਰਤੀ ਦੀ ਪਾਲਣਾ ਕਰਦਾ ਪਰਮਾਤਮਾ, ਕਹਿੰਦੇ ਉਹਦੇ ਅਜੇ ਤੱਕ ਗੁਣ ਨਹੀਂ ਗਾਏ। ਜਨਮ ਅਕਾਰਥ ਕੀਨ, ਕਹਿੰਦੇ ਜਿਹੜਾ ਜਨਮ ਸੀ ਨਾ ਮਨੁੱਖਾ ਜਨਮ, ਇਹ ਵਿਅਰਥ ਲੰਘ ਗਿਆ। ਜਿਵੇਂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਆ ਨਾ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਜਾ ਰਹੇ ਆ, ਕਿਉਂ ਨਾ ਫਿਰ ਅਸੀਂ ਪਰਮਾਤਮਾ ਦਾ ਨਾਮ 5 ਮਿੰਟ, 10 ਮਿੰਟ, 20 ਮਿੰਟ, ਅੱਧਾ ਘੰਟਾ, ਜਿੰਨਾ ਕੁ ਸਾਡੇ ਕੋਲ ਸਮਾਂ ਓਨਾ ਕੁ ਅਸੀਂ ਉਸ ਪਰਮਾਤਮਾ ਨੂੰ ਚੇਤਾ ਕਰੀਏ, ਯਾਦ ਕਰੀਏ। ਇਹ ਜੀਵਨ ਨੂੰ ਅਜਾਈ ਨਾ ਗਵਾ ਦਈਏ। ਇਹ ਹੀਰਿਆਂ ਵਰਗਾ ਸਾਨੂੰ ਸਰੀਰ ਮਿਲਿਆ, ਹੀਰਿਆਂ ਵਰਗੀ ਦੇਹੀ ਮਿਲੀ ਹੈ, ਇਹ ਮਨੁੱਖਾ ਜਨਮ ਮਿਲਿਆ, ਕਿਉਂ ਨਾ ਅਸੀਂ ਥੋੜਾ ਥੋੜਾ ਸਮਾਂ ਉਸ ਪਰਮਾਤਮਾ ਦੀ ਯਾਦ 'ਚ ਗੁਜ਼ਾਰੀਏ। ਗੁਰੂ ਸਾਹਿਬ ਕਹਿੰਦੇ ਐ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕੋ ਮੀਨ।
ਕਹਿੰਦੇ ਕਹੋ ਨਾਨਕ ਹਰ ਭਜ ਮਨਾ। ਕਹਿੰਦੇ ਪਰਮਾਤਮਾ ਦਾ ਭਜਨ ਕਰਿਆ ਕਰ। ਹਰ ਪਰਮਾਤਮਾ ਭਜ ਮਨਾ। ਮਨ ਨੂੰ ਸੰਬੋਧਨ ਹੋ ਕੇ ਕਹਿੰਦੇ ਐ ਕਿ ਉਸ ਪਰਮਾਤਮਾ ਦਾ ਭਜਨ ਕਰਿਆ ਕਰ, ਉਹਨੂੰ ਇਉਂ ਜ਼ਿੰਦਗੀ ਦਾ ਆਸਰਾ ਬਣਾ ਲੈ। ਕਹਿੰਦੇ ਜਿਸ ਤਰ੍ਹਾਂ ਪਾਣੀ ਨੂੰ ਮੱਛੀ ਨੇ ਆਪਣੀ ਜਿੰਦ ਦਾ ਆਸਰਾ ਬਣਾ ਲਿਆ। ਜਿਹੜੀ ਮੱਛੀ ਹੈ ਨਾ, ਉਹ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ, ਉਹਨੇ ਪਾਣੀ ਨੂੰ ਹੀ ਆਪਣਾ ਜੀਵਨ ਬਣਾ ਲਿਆ। ਗੁਰਬਾਣੀ ਦੇ ਵਿੱਚ ਮੱਛੀ ਦੇ ਬਾਬਤ ਕਿੰਨੀਆਂ ਉਦਾਹਰਣਾਂ ਨੇ। ਜਿਉ ਮੱਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ। ਇੱਕ ਥਾਂ ਤੇ ਗੁਰੂ ਸਾਹਿਬ ਕਹਿੰਦੇ ਆ, ਮੀਨ ਪਕਰ ਫਾਂਕਿਓ ਅਰ ਕਾਂਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਵਿਸਰਿਓ ਪਾਨੀ। ਕਹਿੰਦੇ ਜਿਵੇਂ ਮੱਛੀ ਨੇ ਆਪਣੇ ਜੀਵਨ ਦਾ ਆਧਾਰ ਬਣਾ ਲਿਆ ਪਾਣੀ, ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਸ ਪਰਮਾਤਮਾ ਦਾ ਭਜਨ ਕਰ ਤੇ ਆਪਣੇ ਜ਼ਿੰਦਗੀ ਦਾ ਆਧਾਰ ਬਣਾ ਲੈ ਗੁਰਬਾਣੀ। ਰੋਜ਼ ਹੀ ਪੜ੍ਹਿਆ ਜਾਂਦਾ ਸ਼ਬਦ ਸਾਚਾ ਨਾਮ ਮੇਰਾ ਆਧਾਰੋ, ਕਿ ਆਧਾਰ ਬਣਾ ਲਓ। ਜਿੰਨਾ ਚਿਰ ਆਧਾਰ ਨਹੀਂ ਨਾ ਬਣਾਉਂਦੇ, ਓਨਾ ਚਿਰ ਕਹਿੰਦੇ ਜ਼ਿੰਦਗੀ ਬੇਅਰਥ ਜਾਣੀ ਹੈ। ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਵਿਖਿਅਨ ਸਿਉ ਕਾਹੇ ਰਚਿਓ। ਵਿਖਿਅਨ ਕਹਿੰਦੇ ਆ ਜ਼ਹਿਰ, ਭਾਵ ਕਿ ਵਿਸ਼ਿਆਂ ਨੂੰ, ਜਿਹੜੇ ਸਾਡੇ ਅੰਦਰ ਪੰਜ ਤਰ੍ਹਾਂ ਦੇ ਵਿਸ਼ੇ ਨੇ, ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਇਹ ਸਾਡੇ ਅੰਦਰ ਵਿਸ਼ੇ ਨੇ। ਇਹਨਾਂ ਦੇ ਨਾਲ ਅਸੀਂ ਬਹੁਤ ਰਚ ਮਿਚ ਗਏ ਹਾਂ। ਨਿਮਖ ਨ ਹੋਏ ਉਦਾਸ, ਇਹਨਾਂ ਵੱਲੋਂ ਅਸੀਂ ਇੱਕ ਮਿੰਟ ਵੀ ਹਟੇ ਨਹੀਂ, ਪਰਮਾਤਮਾ ਦਾ ਭਜਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਇਹਨਾਂ ਦੇ ਵੱਲੋਂ ਹਟੇ ਨਹੀਂ। ਗੁਰੂ ਸਾਹਿਬ ਕਹਿੰਦੇ ਐ ਕਿ ਜਦੋਂ ਚੰਗਾ ਕੰਮ ਹੁੰਦਾ ਉਦੋਂ ਬੰਦਾ ਲੰਬੀਆਂ ਤਾਣ ਕੇ ਪੈ ਜਾਂਦਾ ਹੈ, ਜਦੋਂ ਬੁਰਾ ਕੰਮ ਹੁੰਦਾ ਉਦੋਂ ਭੱਜਿਆ ਜਾਂਦਾ। ਬੁਰੇ ਕਾਮ ਕੋ ਉਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਬੁਰਾ ਕੰਮ ਕਰਨਾ ਸੀ ਉਦੋਂ ਤੇ ਭੱਜਿਆ ਗਿਆ, ਤੇ ਜਦੋਂ ਚੰਗਾ ਕੰਮ ਕਰਨਾ ਸੀ ਉਦੋਂ ਲੰਬੀਆਂ ਤਾਣ ਕੇ ਪੈ ਗਿਆ। ਭਾਵ ਇਹਦਾ ਇਹ ਹੈ ਬਣਦਾ ਹੈ ਕਿ ਵਿਖਿਅਨ ਸੇ ਕਾਹੇ ਰਚਿਓ, ਕਿ ਵਿਸ਼ੇ ਵਿਕਾਰਾਂ ਦੇ ਨਾਲ ਸੰਬੰਧ ਬਣਾ ਲਿਆ। ਨਿਮਖ ਨਾ ਹੋਏ ਉਦਾਸ, ਕਿ ਉਹਨਾਂ ਵੱਲੋਂ ਇੱਕ ਖਿੰਨ ਲਈ ਵੀ ਆਪਣੇ ਆਪ ਨੂੰ ਤੋੜਿਆ ਨਹੀਂ। ਜੇ ਉਹਨਾਂ ਵੱਲੋਂ ਟੁੱਟਾਂਗੇ ਨਾ, ਫੇਰ ਹੀ ਗੁਰਬਾਣੀ ਦੇ ਵਿੱਚ ਸਾਡਾ ਮਨ ਲੱਗਣਾ ਹੈ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ।
ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਕਿ ਪਰਮਾਤਮਾ ਦਾ ਭਜਨ ਕਰਿਆ ਕਰ। ਭਜਨ ਦੀ ਬਰਕਤ ਦੇ ਨਾਲ ਜਮਾਂ ਦੀ ਜਿਹੜੀ ਫਾਹੀ ਹੈ ਉਹ ਗਲ ਵਿੱਚ ਨਹੀਂ ਪੈਂਦੀ, ਬੰਦਾ ਬਚ ਜਾਂਦਾ। ਜੇ ਅਸੀਂ ਮਾੜੇ ਕੰਮ ਕਰਦੇ ਰਹੇ ਨਾ, ਮਾੜੇ ਕੰਮ ਕਰਦੇ ਰਹੇ, ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਪੀੜੇ ਜਾਓਗੇ ਜਿਵੇਂ ਘਾਣੀ ਦੇ ਵਿੱਚ ਗੰਨਾ ਪੀੜਿਆ ਜਾਂਦਾ ਹੈ। ਜਿਵੇਂ ਗੰਨਾ ਪੀੜਿਆ ਜਾਂਦਾ ਹੈ, ਕਹਿੰਦੇ ਇਸ ਤਰ੍ਹਾਂ ਉਸ ਘਲਾੜੀ ਦੇ ਵਿੱਚ ਪੀੜੇ ਜਾਓਗੇ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਚੋਰ ਯਾਰ ਜੁਆਰ ਪੀੜੈ ਘਾਣੀਐ। ਕਹਿੰਦੇ ਚੋਰ ਵੀ, ਯਾਰੀਆਂ ਲਾਉਣ ਵਾਲੇ ਵੀ ਤੇ ਜੂਆ ਖੇਡਣ ਵਾਲੇ ਵੀ, ਭਾਵ ਕਿ ਜਿਹੜੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਖੱਚਤ ਹੋ ਗਏ, ਕਹਿੰਦੇ ਉਹ ਇਸ ਤਰ੍ਹਾਂ ਪੀੜੇ ਜਾਣਗੇ ਜਿਵੇਂ ਘਾਣੀ ਦੇ ਵਿੱਚ ਗੰਨਾ ਪੀੜਿਆ ਜਾਂਦਾ ਹੈ। ਕਹੋ ਨਾਨਕ ਹਰ ਭਜ ਮਨਾ ਪਰੈ ਨ ਜਮ ਕੀ ਫਾਸ। ਕਹਿੰਦੇ ਜੇ ਪਰਮਾਤਮਾ ਦਾ ਭਜਨ ਕਰ ਲਿਆ ਨਾ, ਉਹਦੇ ਨਾਲ ਜੁੜ ਗਏ, ਕਹਿੰਦੇ ਫਿਰ ਪਰਮਾਤਮਾ ਨੇ ਬਚਾ ਲੈਣਾ ਤੈਨੂੰ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਕਹਿੰਦੇ ਇੱਕ ਸਾਧੂ ਮਿਲ ਗਿਆ, ਬਸ ਉਹਨੇ ਪੱਲੇ ਨਾਲ ਲਾ ਲਿਆ। ਸਾਧੂ ਕੌਣ ਹੈ? ਸਾਡੇ ਕੋਲੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਇਹ ਸਾਡੇ ਲਈ ਸਾਧੂ ਹੈ, ਸਾਡੇ ਲਈ ਗੁਰੂ ਹੈ, ਸਾਡੇ ਲਈ ਇਹ ਸਾਰਾ ਕੁਝ ਹੈ। ਬਸ ਇਹਦੇ ਨਾਲ ਜੁੜਨ ਦੀ ਲੋੜ ਹੈ। ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਤਰਨਾਪੋ ਕਹਿੰਦੇ ਜਵਾਨੀ, ਕਹਿੰਦੇ ਜਵਾਨੀ ਇਸੇ ਤਰ੍ਹਾਂ ਹੀ ਲੰਘ ਗਈ, ਜਵਾਨੀ ਇਸੇ ਤਰ੍ਹਾਂ ਹੀ ਲੰਘ ਗਈ। ਜਰਾ ਕਹਿੰਦੇ ਆ ਬੁਢੇਪੇ, ਕਹਿੰਦੇ ਹੁਣ ਬੁਢੇਪੇ ਨੇ ਤੈਨੂੰ ਜਿੱਤ ਲਿਆ, ਤੂੰ ਜਿੱਤ ਨਹੀਂ ਸਕਿਆ ਉਹਨਾਂ ਨੂੰ, ਉਹਨੇ ਤੈਨੂੰ ਜਿੱਤ ਲਿਆ। ਭਾਵ ਕਿ ਬਚਪਨ ਵੀ ਇਸੇ ਤਰ੍ਹਾਂ ਹੀ ਲੰਘ ਗਿਆ, ਜਵਾਨੀ ਵੀ ਇਸੇ ਤਰ੍ਹਾਂ ਲੰਘ ਗਈ, ਹੁਣ ਬੁਢੇਪਾ ਵੀ ਇਸੇ ਤਰ੍ਹਾਂ ਹੀ ਲੰਘਦਾ ਜਾ ਰਿਹਾ ਹੈ। ਕਿਉਂ ਨਾ ਅਸੀਂ ਪ੍ਰਮਾਤਮਾ ਦਾ ਭਜਨ ਬੰਦਗੀ ਕਰੀਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਕਹਿੰਦੇ ਤਿੰਨੇ ਅਵਸਥਾ ਨੇ, ਜੇ ਤੂੰ ਬਚਪਨ 'ਚ ਨਹੀਂ ਉਸ ਪਰਮਾਤਮਾ ਨੂੰ ਚੇਤਾ ਕਰ ਸਕਿਆ, ਜਵਾਨੀ 'ਚ ਚੇਤਾ ਕਰ ਲੈ। ਜੇ ਕਹਿੰਦੇ ਜਵਾਨੀ 'ਚ ਨਹੀਂ ਚੇਤਾ ਕਰ ਸਕਿਆ, ਬੁਢੇਪੇ 'ਚ ਚੇਤਾ ਕਰ ਲੈ। ਪਰ ਜੇ ਬੁਢੇਪਾ ਵੀ ਲੰਘ ਗਿਆ ਫਿਰ ਕੀ ਫਾਇਦਾ? ਫਿਰ ਕਹਿੰਦੇ ਕਦੋਂ ਉਸ ਪਰਮਾਤਮਾ ਦਾ ਨਾਮ ਜਪੇਗਾ? ਫਿਰ ਜਪਿਆ ਨਹੀਂ ਜਾਣਾ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਐ ਕਿ ਉਮਰ ਬੀਤਦੀ ਜਾਂਦੀ ਹੈ। ਰੋਜ਼ ਹੀ ਪੜ੍ਹਦੇ ਆ ਨਾ, ਔਦ ਘਟੈ ਦਿਨ ਸੁਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਕਹਿੰਦੇ ਦਿਨ ਤੇ ਰਾਤ ਤੇਰੀ ਜਿਹੜੀ ਉਮਰ ਹੈ ਉਹ ਬੀਤਦੀ ਜਾ ਰਹੀ ਹੈ, ਥੋੜੀ ਥੋੜੀ ਕਰਕੇ ਘਟਦੀ ਜਾ ਰਹੀ ਹੈ। ਇੱਕ ਦਿਨ ਤੇ ਰਾਤ 'ਚ 24-24 ਹਜ਼ਾਰ ਸਾਹ ਜਿਹੜਾ ਉਹ ਲੰਘਦਾ ਜਾ ਰਿਹਾ, ਭਾਵ ਕਿ ਇੱਕ ਘੰਟੇ ਦਾ 1000 ਸਾਹ ਸਾਡਾ ਇਸੇ ਤਰ੍ਹਾਂ ਹੀ ਲੰਘਦਾ ਜਾ ਰਿਹਾ। ਫਿਰ ਕਿਉਂ ਨਾ ਅਸੀਂ ਉਸ ਪਰਮਾਤਮਾ ਨੂੰ ਸਿਮਰ ਕੇ ਆਪਣੇ ਹਿਰਦੇ 'ਚ ਵਸਾ ਲਈਏ, ਆਪਣੇ ਹਿਰਦੇ ਨੂੰ ਸੋਹਣਾ ਬਣਾ ਲਈਏ। ਇਹ ਉਮਰ ਤੇ ਬੀਤਦੀ ਜਾਣੀ ਹੈ, ਜੇ ਗੁਰੂ ਦੇ ਨਾਲ ਜੁੜ ਕੇ ਬੀਤੂਗੀ ਤਾਂ ਗੁਰੂ ਸਾਹਿਬ ਕਹਿੰਦੇ ਸੋਹਣਾ ਸਮਾਂ ਲੰਘ ਜਾਣਾ, ਨਹੀਂ ਤੇ ਇੱਕ ਦਿਨ ਐਸਾ ਹੋਣਾ ਤੇ ਇਹ ਸੰਸਾਰ ਨੂੰ ਛੱਡ ਕੇ ਚਲੇ ਜਾਣਾ। ਬਿਰਧ ਪਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹਿੰਦੇ ਬਿਰਧ ਕਹਿੰਦੇ ਆ ਬੁੱਢੇ ਨੂੰ, ਕਹਿੰਦੇ ਹੁਣ ਬੁੱਢਾ ਵੀ ਹੋ ਗਿਆ, ਬਿਰਧ ਭਇਓ ਸੁਝੈ ਨਹੀਂ, ਹੁਣ ਵੀ ਸਮਝ ਨਹੀਂ ਲੱਗੀ। ਬੰਦਾ ਆਪਣੇ ਆਪ ਨੂੰ ਕਹਿੰਦਾ ਮੈਂ ਸਿਆਣਾ ਹੋ ਗਿਆ। ਸਿਆਣਾ ਜੇ ਪ੍ਰਮਾਤਮਾ ਦਾ ਭਜਨ ਹੀ ਨਹੀਂ ਕੀਤਾ, ਜੇ ਸਵੇਰੇ ਉੱਠ ਕੇ ਗੁਰੂ ਦੇ ਨਾਲ ਹੀ ਨਹੀਂ ਜੁੜਿਆ, ਕਹਿੰਦੇ ਫਿਰ ਸਿਆਣਾ ਕਿੱਥੋਂ ਕਹਾਂਗੇ। ਬਿਰਧ ਭਇਓ ਸੁਝੈ ਨਹੀਂ, ਕਾਲ ਪਹੁੰਚਿਓ ਆਨ। ਕਹਿੰਦੇ ਉਹ ਮੌਤ ਤੇਰੇ ਕੋਲ ਆ ਰਹੀ ਹੈ। ਬਸ ਮੌਤ ਨੇ ਇਹ ਨਹੀਂ ਵੇਖਣਾ ਕਿ ਇਹ ਬੁੱਢਾ ਹੋ ਗਿਆ, ਹਜੇ ਇਹਨੂੰ ਕਰ ਲੈਣ ਦਿਓ ਭਜਨ। ਕਹਿੰਦੇ ਨਹੀਂ, ਮੌਤ ਜਿਹੜੀ ਹੈ ਉਹਨੇ ਕਿਸੇ ਨੂੰ ਨਹੀਂ ਵੇਖਣਾ, ਬੱਚਾ ਉਹਨੇ ਨਹੀਂ ਵੇਖਣਾ, ਜਵਾਨ ਉਹਨੇ ਨਹੀਂ ਵੇਖਣਾ, ਬੁਢੇਪਾ ਉਹਨੇ ਨਹੀਂ ਵੇਖਣਾ, ਗਰੀਬ ਉਹਨੇ ਨਹੀਂ ਵੇਖਣਾ, ਅਮੀਰ ਉਹਨੇ ਨਹੀਂ ਵੇਖਣਾ। ਪਰ ਜੇ ਭਜਨ ਬੰਦਗੀ ਕੀਤੀ ਹੈ ਨਾ, ਗੁਰੂ ਸਾਹਿਬ ਕਹਿੰਦੇ ਫਿਰ ਤੇਰਾ ਮਰਨਾ ਵੀ ਸੌਖਾ ਹੋ ਜਾਣਾ, ਮਰਨਾ ਵੀ ਸੌਖਾ ਹੋ ਜਾਣਾ। ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨਹੁ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਕਹਿੰਦੇ ਮਰ ਫਿਰ ਵੀ ਜਾਣਾ, ਪਰ ਕਹਿੰਦੇ ਸੌਖਾ ਹੋ ਜਾਣਾ। ਕਦੋਂ? ਜਦੋਂ ਕਹਿੰਦੇ ਤੂੰ ਉਸ ਪਰਮਾਤਮਾ ਨੂੰ ਜਾਣ ਲਿਆ, ਉਹਦੇ ਵਿੱਚ ਅਭੇਦ ਹੋ ਗਿਆ, ਕਹਿੰਦੇ ਸੌਖਾ ਹੋ ਜਾਣਾ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।
ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਸਮਝਾਉਂਦੇ ਐ, ਬਾਵਰੇ ਦਾ ਭਾਵ ਹੁੰਦਾ ਝੱਲਾ, ਬਾਵਰੇ ਦਾ ਭਾਵ ਹੁੰਦਾ ਪਾਗਲ। ਕਹਿੰਦੇ ਪਾਗਲ ਮਨੁੱਖ, ਤੂੰ ਅਜੇ ਵੀ ਕਿਉਂ ਨਹੀਂ ਉਸ ਪਰਮਾਤਮਾ ਨੂੰ ਸਿਮਰਦਾ? ਕਿਉਂ ਨਾ ਭਜੈ ਭਗਵਾਨ? ਤੂੰ ਪਰਮਾਤਮਾ ਦਾ ਭਜਨ ਅਜੇ ਵੀ ਨਹੀਂ ਕਰ ਰਿਹਾ। ਉਮਰ ਤੇਰੀ ਬੀਤਦੀ ਜਾ ਰਹੀ ਹੈ, ਉਮਰ ਜਿਹੜੀ ਹੈ ਉਹ ਬੀਤਦੀ ਜਾ ਰਹੀ ਹੈ, ਤੂੰ ਅਜੇ ਵੀ ਉਸ ਪਰਮਾਤਮਾ ਦੇ ਨਾਲ ਜੁੜਿਆ ਨਹੀਂ। ਜੁੜਨ ਦੀ ਲੋੜ ਹੈ ਸਾਨੂੰ। ਜਿੱਦੇ ਉਸ ਪਰਮਾਤਮਾ ਦੇ ਨਾਲ ਜੁੜ ਗਏ, ਬੁਢੇਪਾ ਵੀ ਸਵਰ ਜਾਣਾ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹੈ ਕਿ ਧਨ ਹੁੰਦਾ ਪੈਸਾ, ਦਾਰਾ ਹੁੰਦੀ ਹੈ ਇਸਤਰੀ, ਸੰਪਤ ਹੁੰਦਾ ਹੈ। ਜਿੰਨੀ ਕੁ ਅਸੀਂ ਨੇ ਸੰਪਤੀ ਇਕੱਠੀ ਕੀਤੀ ਹੈ, ਚਾਹੇ ਉਹ ਬੈਂਕ ਬੈਲੈਂਸ ਹੋਵੇ, ਚਾਹੇ ਉਹ ਜ਼ਮੀਨ ਜਾਇਦਾਦ ਹੋਵੇ, ਚਾਹੇ ਵੱਡੀਆਂ ਵੱਡੀਆਂ ਕੋਠੀਆਂ ਹੋਣ, ਅਸੀਂ ਸਾਰੇ ਉਹਨਾਂ ਚੀਜ਼ਾਂ ਦੇ ਨਾਲ ਜੁੜ ਗਏ ਹਾਂ। ਉਹਨਾਂ ਨੂੰ ਅਸੀਂ ਆਪਣੀਆਂ ਕਰਕੇ ਮੰਨ ਲਿਆ ਕਿ ਇਹ ਸਾਡੀਆਂ ਨੇ। ਪਰ ਗੁਰੂ ਸਾਹਿਬ ਕਹਿੰਦੇ ਤੁਸੀਂ ਆਏ ਹੋ ਕਿਰਾਏ ਦੇ ਮਕਾਨ 'ਚ, ਆਹ ਸਰੀਰ ਵੀ ਇੱਕ ਕਿਰਾਏ ਦਾ ਹੈ, ਕਹਿੰਦੇ ਇਹਨੂੰ ਵੀ ਇੱਕ ਦਿਨ ਛੱਡ ਜਾਣਾ। ਜ਼ਮੀਨ ਜਾਇਦਾਦ, ਪੈਸਾ, ਧਨ, ਇਸਤਰੀ, ਦੌਲਤ ਸਭ ਕੁਝ ਕਹਿੰਦੇ ਇੱਥੇ ਹੀ ਛੱਡ ਦੇਣਾ। ਕਹਿੰਦੇ ਜੇ ਮਨ ਜੋੜਨਾ ਨਾ, ਜਿਹੜੀ ਚੀਜ਼ ਤੇਰੇ ਨਾਲ ਜਾਣੀ ਹੈ ਉਹਦੇ ਨਾਲ ਤੇ ਮਨ ਹੀ ਨਹੀਂ ਜੋੜਿਆ। ਜਿਹੜੀਆਂ ਚੀਜ਼ਾਂ ਇੱਥੇ ਹੀ ਰਹਿ ਜਾਣੀਆਂ ਨੇ ਉਹਨਾਂ ਦੇ ਨਾਲ ਮਨ ਇੰਨਾ ਜੋੜ ਲਿਆ, ਇੰਨਾ ਜੋੜ ਲਿਆ ਕਿ ਉਹਨਾਂ ਤੋਂ ਦੂਰ ਹੋਣਾ ਹੀ ਨਹੀਂ ਚਾਹੁੰਦਾ, ਉਹਨਾਂ ਚੀਜ਼ਾਂ ਤੋਂ ਦੂਰ ਹੋਣਾ ਹੀ ਨਹੀਂ ਚਾਹੁੰਦਾ। ਸਾਨੂੰ ਚਾਹੀਦਾ ਕਿ ਪੈਸੇ ਦੀ ਵੀ ਲੋੜ ਹੈ, ਪਰਿਵਾਰ ਦੀ ਵੀ ਲੋੜ ਹੈ, ਜ਼ਮੀਨ ਜਾਇਦਾਦ ਦੀ ਵੀ ਲੋੜ ਹੈ, ਪਰ ਗੁਰੂ ਸਾਹਿਬ ਕਹਿੰਦੇ ਹੈ ਕਿ ਨਾਲ ਨਾਲ ਉਸ ਪਰਮਾਤਮਾ ਨੂੰ ਵੀ ਤੇ ਆਪਣਾ ਬਣਾ ਨਾ, ਜਿਹੜਾ ਤੇਰੇ ਨਾਲ ਨਿਭਣਾ ਹੈ ਉਹਨੂੰ ਵੀ ਤੇ ਆਪਣਾ ਬਣਾ ਨਾ। ਉਹਨੂੰ ਤੇ ਬਣਾਇਆ ਹੀ ਨਹੀਂ, ਉਹਦੇ ਨਾਲ ਤੇ ਮਨ ਜੋੜਿਆ ਹੀ ਨਹੀਂ, ਹੋਰਾਂ ਥਾਵਾਂ ਤੇ ਮਨ ਜੋੜ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐ ਕਿਰਤ ਕਰੋ। ਕਿਰਤ ਕਰਨ ਦਾ ਭਾਵ ਇਹੀ ਹੈ ਕਿ ਜਿੰਨਾ ਮਰਜ਼ੀ ਪੈਸਾ ਕਮਾ, ਪਰਿਵਾਰ 'ਚ ਰਹਿ, ਬੱਚਿਆਂ 'ਚ ਰਹਿ, ਪਰ ਨਾਲ ਨਾਲ ਕਹਿੰਦੇ ਉਸ ਪਰਮਾਤਮਾ ਦੇ ਨਾਲ ਵੀ ਤੇ ਚਿੱਤ ਜੋੜ। ਧਨ ਧਾਰਾ ਸੰਪਤ ਸਗਲ, ਸਗਲ ਦਾ ਭਾਵ ਹੁੰਦਾ ਕਿ ਸਾਰਿਆਂ ਦੇ ਨਾਲ, ਸਾਰੀ ਸੰਪਤੀ, ਜ਼ਮੀਨ ਜਾਇਦਾਦ, ਬੱਚੇ, ਕੋਠੀਆਂ, ਕਾਰਾਂ, ਉਹਨਾਂ ਦੇ ਨਾਲ ਮਨ ਜੋੜ ਲਿਆ। ਜਿਨ ਆਪਣੀ ਕਰਮਾਨ, ਕਹਿੰਦੇ ਇਹਨਾਂ ਨੂੰ ਆਪਣਾ ਮੰਨ ਲਿਆ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ।
ਕਹਿੰਦੇ ਇਹਨਾਂ ਦੇ ਵਿੱਚੋਂ ਤੇਰਾ ਅਖੀਰ ਤੇ ਸੰਗੀ ਸਾਥੀ ਕੋਈ ਨਹੀਂ ਹੈ। ਜਿਨ੍ਹਾਂ ਨੂੰ ਤੂੰ ਸੱਚਾ ਕਰਕੇ ਮੰਨ ਲਿਆ ਨਾ, ਕਹਿੰਦੇ ਇਹ ਸਾਰਾ ਕੁਝ ਝੂਠ ਹੈ। ਸੱਚ ਕੀ ਹੈ ਜੀ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਿੰਦੇ ਅਸਲ ਦੇ ਵਿੱਚ ਪਰਮਾਤਮਾ ਦਾ ਨਾਮ ਸੱਚਾ ਹੈ, ਬਾਕੀ ਸਾਰੇ ਸੰਸਾਰ ਦੇ ਉੱਤੇ ਕੋਈ ਵੀ ਚੀਜ਼ ਸੱਚੀ ਨਹੀਂ ਹੈ। ਭਾਵ ਕਿ ਕੋਈ ਵੀ ਚੀਜ਼ ਤੇਰੇ ਨਾਲ ਨਿਭਣ ਵਾਲੀ ਨਹੀਂ। ਜੇ ਤੇਰੇ ਨਾਲ ਨਿਭਣਾ ਨਾ, ਬਸ ਉਹ ਹੈ ਪਰਮਾਤਮਾ ਦਾ ਨਾਮ। ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਈਏ, ਬਸ ਫਿਰ ਸਾਡਾ ਜੀਵਨ ਸਫਲ ਹੋ ਜਾਣਾ। ਨਹੀਂ ਤੇ ਬਸ ਇੱਥੇ ਆਏ ਆ, ਬੇਅਰਥ ਜ਼ਿੰਦਗੀ ਲੰਘਾ ਕੇ ਇੱਥੋਂ ਚਲੇ ਜਾਣਾ। ਆਓ ਇੰਨੀ ਬੇਨਤੀਆਂ ਪ੍ਰਵਾਨ ਕਰੀਏ। ਪੰਜ ਜਿਹੜੇ ਸ਼ਲੋਕ ਨੇ ਇਹ ਪੜ੍ਹੇ ਗਏ ਆ, ਤੇ ਪੰਜ ਫਿਰ ਆਪਾਂ ਕੱਲ੍ਹ ਇਸੇ ਤਰ੍ਹਾਂ ਹੀ ਲੜੀਵਾਰ 157 ਸ਼ਲੋਕ ਨੇ ਜਿਹੜੇ, ਉਹਨਾਂ ਦੀ ਲੜੀਵਾਰ ਇਸੇ ਤਰ੍ਹਾਂ ਹੀ ਵਿਆਖਿਆ ਆਪਾਂ ਜਿੰਨੀ ਕੁ ਗੁਰੂ ਸਾਹਿਬ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ ਉਸੇ ਹਿਸਾਬ ਦੇ ਨਾਲ ਆਪਾਂ ਕਰਾਂਗੇ। ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।